ਹਰ ਜਸ ਗੁਰ ਤੇ ਮਾਂਗਣਾ, ਮਾਂਗਣਾ ਮਾਂਗਨ ਨੀਕਾ। ਹਰ ਜਸ ਗੁਰ ਤੇ ਮਾਂਗਣਾ, ਹਰ ਜਸ ਗੁਰ ਤੇ ਮਾਂਗਣਾ। ਤਿਆਗਨਾ ਤਿਆਗਨ ਨੀਕਾ।
ਜਾਗਣਾ ਜਾਗਣ ਨੀਕਾ।
ਤਿਆਗਨਾ ਤਿਆਗਨ ਨੀਕਾ। ਕਾਮ ਕ੍ਰੋਧ ਲੋਭ ਤਿਆਗਨਾ। ਮਾਂਗਣਾ ਮਾਂਗਨ ਨੀਕਾ। ਹਰ ਜਸ ਗੁਰ ਤੇ ਮਾਂਗਣਾ, ਮਾਂਗਣਾ ਮਾਂਗਨ ਨੀਕਾ। ਹਰ ਜਸ ਗੁਰ ਤੇ ਮਾਂਗਣਾ। ਚਾਂਦਨਾ ਚਾਂਦਨ ਆਂਗਨ, ਪ੍ਰਭ ਜੀਉ ਅੰਤਰ ਚਾਂਦਨਾ। ਚਾਂਦਨਾ ਚਾਂਦਨ ਆਂਗਨ, ਪ੍ਰਭ ਜੀਉ ਅੰਤਰ ਚਾਂਦਨਾ। ਆਰਾਧਨਾ ਆਰਾਧਨ ਨੀਕਾ। ਆਰਾਧਨਾ ਆਰਾਧਨ ਨੀਕਾ। ਹਰ ਹਰ ਨਾਮ ਆਰਾਧਨਾ। ਮਾਂਗਣਾ ਮਾਂਗਨ ਨੀਕਾ। ਮੇਰਾ ਕਰਤਾ, ਹਉ ਸੇਵਕ ਤੇਰਾ, ਹਉ ਸੇਵਕ ਤੇਰਾ, ਹਉ ਸੇਵਕ ਤੇਰਾ। ਸ਼ਰਨ ਗਹੀ ਪ੍ਰਭ ਗੁਣੀ ਗਹੇਰਾ। ਸ਼ਰਨ ਗਹੀ ਪ੍ਰਭ ਗੁਣੀ ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ।
ਗੁਰੂ ਨਾਨਕ ਸਾਹਿਬ ਧੰਨ ਹੈ।
ਹਾਂਜੀ, ਮਨੋਰਥ ਤਾਂ ਇਹਦਾ ਮੇਨ ਮਨੋਰਥ ਤਾਂ ਇਹੀ ਹੈ ਵੀ ਅਸੀਂ ਜਿਹੜੇ ਗੁਰੂਆਂ ਦੇ ਦੱਸੇ ਹੋਏ ਸਿਧਾਂਤ ਨੂੰ ਆਪਣੇ ਅਮਲੀ ਰੂਪ 'ਚ ਲੈ ਕੇ ਆਈਏ, ਹੈ ਨਾ। ਅਤੇ ਗੁਰਬਾਣੀ ਦੀ ਜੋ ਸਾਨੂੰ ਸਿੱਖਿਆ ਸਾਡੇ ਗੁਰੂਆਂ ਦੇ, ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਸਿਧਾਂਤ, ਔਰ ਬੁਰਾਈਆਂ ਤੋਂ, ਨਸ਼ਿਆਂ ਤੋਂ ਦੂਰ ਹੋ ਕੇ, ਹੈ ਨਾ, ਖਾਸ ਕਰਕੇ ਆਪਣੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਇਹ ਸੇਧ ਮਿਲੇ। ਗੁਰਮਤਿ ਸਮਾਗਮ ਕਰਾਉਣ ਦਾ ਮਤਲਬ ਤਾਂ ਇਹੀ ਹੈ ਵੀ ਸਾਡੇ ਉਹ ਸਿੱਖੀ ਨਾਲ ਜੁੜਨ, ਸਾਡੇ ਜੋ ਗੁਰਬਾਣੀ ਹੈ, ਸਾਡਾ ਮੇਨ ਦਰਗਾਹੀ ਬਾਣੀ ਹੈ ਨਾ, ਜਿਹੜੀ ਕਿ ਸਾਰਿਆਂ ਵਾਸਤੇ ਸਾਂਝੀ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ, ਸਾਰੇ ਵਰਨਾਂ ਨੂੰ ਸਾਂਝਾ ਉਪਦੇਸ਼ ਹੈ ਇਹ ਗੁਰਬਾਣੀ ਦਾ। ਇਹਦੇ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕੀਤਾ ਜਾਵੇ, ਮੇਨ ਮਕਸਦ ਤਾਂ ਇਹੀ ਹੈ।
ਕੀ ਕੀ ਸਮਾਗਮ ਕੀਤੇ ਗਏ ਨੇ? ਦੋ ਦੋ ਰੋਜ਼ਾ ਸਮਾਗਮ ਸੀ, ਇਹਦੇ ਵਿੱਚ ਕੀ
ਹਾਂ, ਸਮਾਗਮ ਕੱਲ੍ਹ ਪਹਿਲੇ ਦਿਨ ਮੰਨ ਲਓ ਜਿਹੜੇ ਬੱਚਿਆਂ ਦਾ ਪਹਿਲਾਂ ਉਹਨਾਂ ਦੀਆਂ ਕਲਾਸਾਂ ਲਗਾਈਆਂ ਗਈਆਂ ਸੀ ਇਹ ਗੁਰਮਤਿ ਸੰਬੰਧੀ, ਅਤੇ ਜਿਵੇਂ ਗੁਰਬਾਣੀ ਕੰਠ ਮੁਕਾਬਲੇ, ਉਹਨਾਂ ਨੂੰ ਪਹਿਲਾਂ ਗੁਰਬਾਣੀ ਕੰਠ ਕਰਵਾਈ ਗਈ ਅਤੇ ਕੱਲ੍ਹ ਉਹਨਾਂ ਦਾ ਮੁਕਾਬਲਾ ਸੀ, ਅਤੇ ਵਿੱਚ ਲੰਮਾ ਸਮਾਂ ਚੌਂਕੜਾ, ਉਹ ਵੀ ਮੁਕਾਬਲਾ ਸੀ, ਅਤੇ ਪ੍ਰਸ਼ਨ ਉੱਤਰ ਗੁਰਮਤਿ ਸੰਬੰਧੀ, ਆਪਣੇ ਗੁਰੂਆਂ ਦੇ ਸੰਬੰਧੀ ਪ੍ਰਸ਼ਨ ਉੱਤਰ ਮੁਕਾਬਲਾ ਸੀ, ਅਤੇ ਚੌਥਾ ਮੁਕਾਬਲਾ ਦਸਤਾਰ ਮੁਕਾਬਲਾ ਸੀ। ਅਤੇ ਉਹ ਵੀ ਸਾਡੇ ਜਿਹੜੇ ਬੱਚੇ ਨੇ ਉਹ ਇਸ ਗੁਰਸਿੱਖੀ ਨਾਲ ਜੁੜਨ।
ਬੱਚਿਆਂ ਨੂੰ ਜੋੜਨ ਦਾ ਭਵਿੱਖ ਦੇ ਵਿੱਚ ਕਿੱਦਾਂ ਦੇ ਤੁਹਾਡੇ ਉਪਰਾਲੇ ਹੋਣਗੇ?
ਜਿਵੇਂ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਲੱਗੇ ਹੋਏ ਆ, ਤੇ ਗੁਰੂ ਸਾਹਿਬ ਹੋਰ ਕਿਰਪਾ ਕਰਨਗੇ ਅੱਗੇ ਅੱਗੇ, ਜਿਵੇਂ ਜਿਵੇਂ ਹੁਣ ਗੱਤਕੇ ਦਾ ਸ਼ੁਰੂ ਕੀਤੀਆਂ ਨੇ ਕਲਾਸਾਂ, ਇਹ ਜਿਹੜੀਆਂ ਵੀ ਬੜੀਆਂ ਜ਼ਰੂਰੀਆਂ ਨੇ ਸਿਹਤ ਵਾਸਤੇ ਵੀ ਜਾਂ ਬੱਚਿਆਂ ਦਾ, ਜਿਵੇਂ ਹੁਣ ਬਾਹਰ ਉਹ ਮੋਬਾਇਲ ਦੇਖਦੇ ਨੇ ਜਾਂ ਹੋਰ ਖੇਡਾਂ ਖੇਡਦੇ ਨੇ, ਉਹਦੇ ਨਾਲ ਇਹ ਹੈ ਵੀ ਗੱਤਕੇ ਦੀ।
ਹਾਂਜੀ, ਇਹ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲਾਹੌਰਾਂ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ ਬਰਸੀ ਪਿੰਡ ਮੂੰਡਖੇੜਾ ਵਿਖੇ ਸੰਤ ਬਾਬਾ ਜਸਵੀਰ ਸਿੰਘ ਜੀ ਜੋ ਮਹਾਂਪੁਰਸ਼ਾਂ ਦੀ ਇੱਥੇ ਸੇਵਾ ਲਾਈ ਹੋਈ ਹੈ ਵੱਡੇ ਮਹਾਂਪੁਰਸ਼ਾਂ ਵੱਲੋਂ, ਉਹਨਾਂ ਦੇ ਉੱਦਮ ਦਾ ਸਦਕਾ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਮਨਾਈ ਜਾਂਦੀ ਹੈ। ਸੋ ਅੱਜ ਵੀ ਮਹਾਂਪੁਰਸ਼ਾਂ ਦੀ ਯਾਦ 22ਵੀਂ ਯਾਦ ਮਨਾਈ ਗਈ ਹੈ ਜੀ।
ਕੀ ਮਤਲਬ ਇਹ ਮਨਾਉਣ ਦਾ ਕੀ ਮਨੋਰਥ ਹੈ?
ਮਨਾਉਣ ਦਾ ਸੰਤ ਜਪਾਵੈ ਨਾਮ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਪੁੱਤਰਾਂ ਸਪੁੱਤਰਾਂ ਦਾ ਭਾਈ ਗੁਰਦਾਸ ਜੀ ਕਹਿੰਦੇ ਕਾਰਜ ਹੁੰਦਾ ਆਪਣੇ ਵੱਡਿਆਂ ਦੀਆਂ ਯਾਦਾਂ ਮਨਾਉਣੀਆਂ ਤੇ ਉਹਦੇ ਵਿੱਚ ਨਾਮ ਬਾਣੀ ਨਾਲ ਜੋੜਨਾ। ਕਿਸੇ ਮਹਾਂਪੁਰਸ਼ ਦੀ ਯਾਦ ਮਨਾਈ ਜਾਂਦੀ ਹੈ, ਪੜ੍ਹੀ ਜਾਂਦੀ ਹੈ ਬਾਣੀ, ਜਪਾਇਆ ਜਾਂਦਾ ਨਾਮ ਤੇ ਕੀਰਤਨ, ਆਪਣਾ ਨਾਮ ਬਾਣੀ ਦਾ ਕੀਰਤਨ ਹੁੰਦਾ ਤੇ ਖੰਡੇ ਬਾਟੇ ਦੇ ਅੰਮ੍ਰਿਤ ਲਈ ਸੰਗਤਾਂ ਨੂੰ ਪ੍ਰੇਰਿਆ ਜਾਂਦਾ ਕਿ ਭਾਈ ਗੁਰੂ ਵਾਲੇ ਬਣੋ। ਇਹੀ ਲਕਸ਼ ਹੁੰਦਾ, ਇਹੀ ਪ੍ਰਯੋਜਨ ਹੁੰਦਾ। ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲਾਹੌਰਾਂ ਸਾਹਿਬ ਵਾਲੇ, ਉਹ ਜਦੋਂ ਸਰੀਰ ਵਿੱਚ ਇੱਥੇ ਸਨ, ਉਹਨਾਂ ਨੇ ਆਪਣੇ ਹੁੰਦਿਆਂ ਇਹਨਾਂ ਨੂੰ ਸਮਾਗਮ ਗੁਰਦੁਆਰਾ ਜਿਹੜਾ ਹੈ ਮੂੰਡਖੇੜੇ ਪਿੰਡ ਦਾ ਗੁਰਦੁਆਰਾ ਹੈ ਤੇ ਸਤਿਕਾਰਯੋਗ ਸੰਤ ਬਾਬਾ ਜਸਵੀਰ ਸਿੰਘ ਜੀ ਇੱਥੇ ਸੇਵਾ ਨਿਭਾਉਂਦੇ ਨੇ। ਸੰਗਤ ਦੇ ਨਾਲ ਬਖਸ਼ਿਸ਼ ਕੀਤੀ ਸੀ। ਇੱਥੇ 10 ਗੁਰੂਆਂ ਦੀ ਯਾਦ ਮਨਾਉਣ ਦਾ ਜਿਹੜਾ ਸਮਾਗਮ ਉਹਨਾਂ ਨੇ ਸਾਉਣ ਦੇ ਮਹੀਨੇ ਵਿੱਚ ਰੱਖਿਆ ਸੀ ਤੇ ਉਹਨਾਂ ਦੇ ਹੁੰਦਿਆਂ ਵੀ ਇਹ ਸਮਾਗਮ ਜਿਹੜੇ ਮਨਾਏ ਜਾਂਦੇ ਰਹੇ ਤੇ ਉਹਨਾਂ ਦੇ ਜਾਣ ਤੋਂ ਬਾਅਦ ਇਹਨਾਂ ਸਮਾਗਮਾਂ ਦੇ ਨਾਲ ਨਾਲ ਉਹਨਾਂ ਦੀ ਪਿਆਰੀ ਮਿੱਠੀ ਯਾਦ ਨੂੰ ਵੀ ਜਿਹੜਾ ਮੁੱਖ ਰੱਖ ਕੇ ਸਮਾਗਮ ਕਰਵਾਏ ਜਾਂਦੇ ਹਨ। ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਸਮਾਗਮ ਹੁੰਦਾ ਹੈ, ਉਸ ਤੋਂ ਪਹਿਲਾਂ ਵੀ 2-3 ਦਿਨ ਜਿਹੜੀਆਂ ਹੋਰ ਸਿੱਖ ਰੀਤੀ ਰਿਵਾਜ਼ਾਂ ਮੁਤਾਬਕ ਜਿਹੜੀਆਂ ਗਤੀਵਿਧੀਆਂ ਨੇ ਉਹ ਕਰਵਾਈਆਂ ਜਾਂਦੀਆਂ ਨੇ। ਤੇ ਅੱਜ ਦੇ ਦਿਨ ਜਿਵੇਂ ਸਵੇਰ ਤੋਂ ਲਾ ਕੇ ਸੰਤ ਸਮਾਗਮ ਹੋਇਆ, ਉਹਦੇ ਵਿੱਚ ਪੰਥ ਦੇ ਜਿਹੜੇ ਰਾਗੀ ਢਾਡੀ, ਕਥਾਵਾਚਕ, ਕਵੀਸ਼ਰੀ ਜਥੇ, ਸੰਤ ਮਹਾਂਪੁਰਸ਼, ਉਹਨਾਂ ਨੇ ਸਾਰਿਆਂ ਨੇ ਪਹੁੰਚ ਕੇ ਨਾਮ ਬਾਣੀ ਦੀ ਗੱਲ ਕੀਤੀ। ਜੋ ਮਹਾਂਪੁਰਸ਼ਾਂ ਦਾ ਉਪਦੇਸ਼ ਸੀ ਉਸੇ ਉਪਦੇਸ਼ ਨੂੰ ਦੁਹਰਾਇਆ ਗਿਆ ਤੇ ਬਹੁਤ ਸਾਰੀਆਂ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਭਰਪੂਰ ਜਿਹੜਾ ਇਸ ਸਮਾਗਮ ਦਾ ਆਨੰਦ ਮਾਣਿਆ। ਤੇ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਸ਼ਤਾਬਦੀ 300 350 ਸਾਲਾ ਸ਼ਤਾਬਦੀ ਆ ਰਹੀ ਹੈ, ਉਹਦੇ ਸੰਬੰਧ ਵਿੱਚ ਸਾਰੇ ਭਾਈ ਮਿਲ ਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇ ਤੁਸੀਂ ਕਹਿਣਾ ਚਾਹੁੰਦੇ ਹੋ?
ਜਿਹੜਾ ਨਾ ਜੀ ਸੰਗਤ ਨੂੰ ਬਹੁਤ ਜ਼ਰੂਰੀ ਹੈ ਗੁਰੂ ਮਹਾਰਾਜ ਦੇ ਨਾਲ ਜੋੜਨਾ। ਇਹ ਥਾਂ ਥਾਂ ਜਿੰਨੇ ਵੀ ਰਾੜਾ ਸਾਹਿਬ ਵਾਲਿਆਂ ਦਾ ਇਹ ਬਹੁਤ ਵੱਡਾ ਇੱਕ ਸੰਕਲਪ ਹੈ, ਜਿਹਦੇ ਵਿੱਚ ਜਿਹੜੀ ਸਿੱਧੀਆਂ ਧਾਰਨਾ, ਜਿਹੜੇ ਜਿਵੇਂ ਕਹਿੰਦੇ ਨੇ ਇੱਕ ਕਨੈਕਸ਼ਨ ਬੰਦੇ ਦਾ ਛੇਤੀ ਪਰਮਾਤਮਾ ਨਾਲ ਹੋਣਾ, ਉਹ ਤਰੀਕੇ ਨਾਲ ਕਰਾਉਂਦੇ ਨੇ ਤੇ ਬਹੁਤ ਵਧੀਆ ਗੱਲ ਹੈ। ਸਮਾਗਮ ਮਹਾਂਪੁਰਖਾਂ ਦਾ ਮਨਾਇਆ ਜਿਹੜਾ ਇਹ ਹੈਗਾ ਤਾਂ ਇੱਕ ਕਹਿ ਲਓ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਚਰਨੀ ਲਾਉਣ ਦੀ ਕਥਾ ਹੈ, ਉਹ ਕਰਦੇ ਨੇ ਜੀ।
ਬੱਚੇ ਦਾ ਵੀ ਕੱਲ੍ਹ ਪ੍ਰੋਗਰਾਮ ਕਰਵਾਇਆ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਭ ਕੁਝ ਬਹੁਤ ਅੱਛੇ ਇਹਨਾਂ ਦੇ ਸਮਾਗਮ ਕਰਾ ਰਹੇ ਨੇ ਜੀ, ਜਿਹੜੇ ਬੱਚਿਆਂ ਨੂੰ ਇਸ ਰਾਹ 'ਤੇ ਜੋੜਨਾ ਇੱਕ ਬਹੁਤ ਵੱਡਾ ਕਹਿ ਲਓ ਇਹ ਕਾਰਜ ਹੈ। ਜਿਹੜੇ ਮਹਾਂਪੁਰਖਾਂ ਦੀ ਇਹਨਾਂ ਦੀ ਬਹੁਤ ਮਹਿਮਾ, ਆਲੇ ਦੁਆਲੇ ਬਹੁਤ ਮੰਨਦੇ ਨੇ ਲੋਕ, ਤੇ ਜੇ ਇਹੋ ਜਿਹੇ ਮਹਾਂਪੁਰਸ਼ ਜਿੰਨਾ ਜ਼ਿਆਦਾ ਸਿੱਖੀ ਦਾ ਪ੍ਰਚਾਰ ਕਰਦੇ ਨੇ, ਉਨੀ ਪ੍ਰਫੁੱਲਤ ਹੁੰਦੀ ਹੈ। ਬਹੁਤ ਵਧੀਆ ਗੱਲ ਹੈ ਜੀ ਇਹ।